ਓਏ MLA ਤੁਹਾਡਾ ਤੀਹ ਲੱਖ ਦੀ ਖਰੀਦਿਆ ਕਰਨੈਲ ਪ੍ਰਧਾਨ ਨੇ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਦੀ ਖਰੀਦਿਆ ਤੁਹਾਡਾ MLA।
ਲੰਡੂ ਪ੍ਰਧਾਨ ਨੇ ਤੁਹਾਡਾ MLA ਤੀਹ ਲੱਖ ਦੇ ਵਿੱਚ ਖਰੀਦਿਆ। ਗੱਲ ਇਹ ਆਈ ਜੀ, ਉਹ ਕਹਿੰਦੇ ਜੀ ਮੈਂ ਤਾਂ ਇੰਨਾ ਇਮਾਨਦਾਰ ਹੈ ਭਾਈ, ਹੁਣ ਤੁਸੀਂ ਪੰਜ ਕਰੋੜ ਰੁਪਇਆ ਦੇ ਕੇ, ਤੁਸੀਂ ਤੀਹ ਲੱਖ ਦੀ ਗੱਲ ਕਰਦੇ ਸੀ, ਉਹ ਕਹਿੰਦੇ ਤੁਸੀਂ ਤੀਹ ਲੱਖ ਨਹੀਂ ਪੰਜ ਕਰੋੜ ਦੇ ਕੇ ਛੁੱਟੋਗੇ ਜੀ।
ਵੀ ਇਹਦੀ ਇਨਕੁਆਇਰੀ ਕਰਾਈ ਜਾਵੇ, ਜੇ ਸੱਚ ਹੈ ਤਾਂ ਪ੍ਰੈਸ ਤੋਂ ਕਿਉਂ ਛੁਪਦਾ ਫਿਰਦਾ ਹੈ?
ਜੀ ਤੀਹ ਲੱਖ ਤਾਂ ਤੀਹ ਲੱਖ ਦਾ ਹੀ ਤੁਹਾਡੇ ਕੋਲ ਜੀ ਸਾਰੇ ਸਬੂਤ ਪਏ ਨੇ ਜੀ।
ਬਿਲਕੁਲ ਬਿਲਕੁਲ।
ਗੱਲ ਇਹ ਵੀ ਆਉਂਦੀ ਹੈ ਜੀ, ਬਹੁਤ ਸਾਰੇ ਤੁਸੀਂ ਗੱਲ ਇਹ ਕੀਤੀ ਸੀ ਵੀ ਮੈਂ ਇੱਕ ਭਾਈ ਇਮਾਨਦਾਰ ਪ੍ਰਧਾਨ ਆ, ਪਰ ਲੋਕ ਇਹ ਕਹਿੰਦੇ ਜੀ ਤੂੰ, ਉਹ ਕਹਿੰਦੇ ਜੀ ਤੀਹ ਲੱਖ ਰੁਪਏ ਤਾਂ ਤੁਸੀਂ ਵੀ ਦਿੱਤਾ ਜੀ, ਵੀ ਤੁਸੀਂ ਵੀ ਇਹ ਕੋਈ ਚੰਗੀ ਗੱਲ ਥੋੜ੍ਹੀ, ਇਹ ਇਮਾਨਦਾਰੀ ਦੀ ਗੱਲ ਨਹੀਂ ਹੈ ਜੀ। ਤੁਹਾਨੂੰ ਅਜਿਹਾ ਕੀ ਮਜਬੂਰ ਕਰਤਾ ਜੀ, ਜਾਂ ਤੁਹਾਡੀ ਕੀ ਮਜਬੂਰੀ ਬਣ ਗਈ ਵੀ ਤੁਹਾਨੂੰ ਨਾਲ ਤੀਹ ਲੱਖ ਰੁਪਇਆ ਦੇਣਾ ਪੈ ਗਿਆ ਪ੍ਰਧਾਨ ਜੀ?
ਲੇਕਿਨ ਉਹ ਤਾਂ ਕੋਈ ਇਹੋ ਜਿਹੇ ਕਾਰਨ ਬਣ ਗਏ ਵੀਰ ਜੀ, ਕੋਈ ਗੱਲ ਨਹੀਂ, ਬਾਕੀ ਫਿਰ ਬੈਠ ਕੇ ਸਟੇਟਮੈਂਟ ਦਿਆਂਗੇ ਤੁਹਾਨੂੰ।
ਫਿਰ ਵੀ ਮੈਂ ਕਹਿੰਦਾ ਵੀ ਚਲੋ ਲੋਕਾਂ ਨੂੰ ਥੋੜ੍ਹੀ ਕਲੈਰਿਟੀ ਹੋ ਜਾਵੇ ਜੀ। ਸੋ ਵਿੱਚ ਹੀ ਪ੍ਰਧਾਨ ਸਾਹਿਬ ਵੀ ਫੋਨ ਕੱਟ ਗਏ ਆ। ਬੀਤੇ ਦਿਨਾਂ ਤੋਂ ਇੱਕ ਵੀਡੀਓ ਤੁਸੀਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਵੇਖੀ ਕਿ ਕਿਵੇਂ ਮੰਡੀ ਮੋੜ ਦੇ ਵਿੱਚ ਜਾਂ ਮੌੜ ਮੰਡੀ ਦੇ ਵਿੱਚ ਹੰਗਾਮਾ ਹੁੰਦਾ ਕੁਰਸੀ ਨੂੰ ਲੈ ਕੇ। ਪ੍ਰਧਾਨ ਸਾਹਿਬ ਨਗਰ ਕੌਂਸਲ ਦੇ ਕਰਨੈਲ ਸਿੰਘ ਜੀ ਹੋਰੀਂ ਦੀ ਜਿੱਥੇ ਚਿੱਟ ਲੱਗੀ ਹੁੰਦੀ ਹੈ, ਉਸ ਤੋਂ ਬਾਅਦ ਵੀ ਉਹਨਾਂ ਨੂੰ ਬੈਠਣ ਨਹੀਂ ਦਿੱਤਾ ਜਾਂਦਾ ਅਤੇ ਹੰਗਾਮਾ ਹੋ ਜਾਂਦਾ ਹੈ ਅਤੇ ਹੰਗਾਮੇ ਦੇ ਵਿੱਚ ਗੱਲ ਹੱਥੋਂ ਪਾਈ 'ਤੇ ਪਹੁੰਚ ਜਾਂਦੀ ਹੈ ਅਤੇ ਪ੍ਰਧਾਨ ਸਾਹਿਬ ਨੂੰ ਸ਼ਬਦ ਅਜਿਹਾ ਵਰਤ ਦਿੱਤਾ ਜਾਂਦਾ ਕਿ ਉਹਨਾਂ ਨੇ ਉਹੀ ਸ਼ਬਦ ਵਰਤ ਕੇ ਕਿਹਾ ਕਿ ਇਸ ਪ੍ਰਧਾਨ ਨੇ, ਜਾਂ ਮੈਂ ਜੇ ਸ਼ਬਦ ਕਹਿ ਵੀ ਦੇਵਾਂ ਤਾਂ ਲੰਡੂ ਪ੍ਰਧਾਨ ਨੇ ਤੁਹਾਡਾ MLA ਤੀਹ ਲੱਖ ਦੇ ਵਿੱਚ ਖਰੀਦਿਆ। ਅਤੇ ਹੁਣ ਗੱਲ ਸਾਹਮਣੇ ਆ ਗਈ ਆ ਵੀ ਸੁਖਬੀਰ ਸਿੰਘ ਮਾਈਸਰਖਾਨਾ, ਕਿਉਂਕਿ ਇਲਜ਼ਾਮ ਸਿੱਧੇ ਵਿਧਾਇਕ ਸਾਹਿਬ ਦੇ ਉੱਤੇ ਸੀਗੇ ਅਤੇ ਉਹਨਾਂ ਨੇ ਇੱਕ ਮਾਣਹਾਨੀ ਦਾ ਨੋਟਿਸ ਕਰਨੈਲ ਸਿੰਘ ਪ੍ਰਧਾਨ ਜੀ ਹੋਰਾਂ ਨੂੰ ਭੇਜ ਦਿੱਤਾ ਹੈ। ਉਹ ਕਹਿੰਦੇ ਭਾਈ ਇਮਾਨਦਾਰ ਤਾਂ ਮੈਂ ਆ, ਮੇਰੀ ਛਵੀ ਨੂੰ ਤੁਸੀਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਪੰਜ ਕਰੋੜ ਦਾ ਮੁਆਵਜ਼ਾ ਦੇਣਾ ਪੈਣਾ, ਨਹੀਂ ਤਾਂ ਫਿਰ ਸ਼ਰੇਆਮ ਮੁਆਫੀ ਮੰਗ ਲਿਓ। ਅਤੇ ਇਸ ਮਾਮਲੇ ਦੇ ਵਿੱਚ ਕਰਨੈਲ ਸਿੰਘ ਜੀ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਸੋ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Punjabi lok channel ਦੇ ਉੱਤੇ ਜੀ।
ਵੀਰ ਜੀ ਕੋਰਟ 'ਚ ਜਾਵੇ, ਜੇ ਨੋਟਿਸ ਦਿੱਤਾ ਕੋਈ ਗੱਲ ਨਹੀਂ, ਸਾਹਮਣਾ ਕਰਾਂਗੇ,
ਨਹੀਂ, ਇਹ ਮੈਨੂੰ ਵੀ ਥੋੜ੍ਹਾ ਜਿਹਾ ਗੱਲ ਇਹ ਆਈ ਜੀ, ਉਹ ਕਹਿੰਦੇ ਜੀ ਮੈਂ ਤਾਂ ਇੰਨਾ ਇਮਾਨਦਾਰ ਹੈ ਭਾਈ, ਹੁਣ ਤੁਸੀਂ ਪੰਜ ਕਰੋੜ ਰੁਪਇਆ ਦੇ ਕੇ, ਤੁਸੀਂ ਤੀਹ ਲੱਖ ਦੀ ਗੱਲ ਕਰਦੇ ਸੀ, ਉਹ ਕਹਿੰਦੇ ਤੁਸੀਂ ਤੀਹ ਲੱਖ ਨਹੀਂ ਪੰਜ ਕਰੋੜ ਦੇ ਕੇ ਛੁੱਟੋਗੇ ਜੀ।
ਜੋ ਸੱਚਾਈ ਆ ਉਹ ਸਾਹਮਣੇ ਆ ਜਾਊਗੀ। ਦੋ ਅਸੀਂ ਲੀਗਲ ਨੋਟਿਸ ਦਾ ਜਵਾਬ ਵੀ ਦੇਵਾਂਗੇ, ਕੋਰਟ ਦੇ ਵਿੱਚ ਵੀ ਜਵਾਬ ਦੇਵਾਂਗੇ। ਸਰਕਾਰ ਤੋਂ ਵੀ ਮੰਗ ਕੀਤੀ ਹੈ ਵੀ ਇਹਦੀ ਇਨਕੁਆਇਰੀ ਕਰਾਈ ਜਾਵੇ, ਜੇ ਸੱਚ ਹੈ ਤਾਂ ਪ੍ਰੈਸ ਤੋਂ ਕਿਉਂ ਛੁਪਦਾ ਫਿਰਦਾ ਹੈ?
ਜੀ।
ਪ੍ਰੈਸ ਨੂੰ ਕੋਈ ਬਿਆਨ ਨਹੀਂ ਉਹਨੇ ਹਾਲ ਤੱਕ ਦਿੱਤਾ, ਠੀਕ ਹੈ।
ਹੂੰ
ਇਸ ਕਰਕੇ ਜਿਹੜੀ ਮੈਂ ਗੱਲ ਕਹੀ ਹੈ, ਮੈਂ ਉਸ ਗੱਲ ਤੇ ਪੂਰੀ ਤਰ੍ਹਾਂ ਬੱਜਤ ਹਾਂ, ਮੈਂ ਝੂਠੀ ਗੱਲ ਕੋਈ ਨਹੀਂ ਆਖੀ।
ਜਿੰਨੇ ਤੁਸੀਂ ਕਿਹਾ ਵੀ ਤੀਹ ਲੱਖ, ਤਾਂ ਤੀਹ ਲੱਖ ਦਾ ਹੀ ਤੁਹਾਡੇ ਕੋਲ ਜੀ ਸਾਰੇ ਸਬੂਤ ਪਏ ਨੇ ਜੀ?
ਬਿਲਕੁਲ ਬਿਲਕੁਲ, ਸਭ ਕੁਝ ਹੈਗਾ, ਕੋਈ ਗੱਲ ਨਹੀਂ।
ਇਹ ਲੈਣ ਦੇਣ ਜੀ ਸਾਰਾ ਕੈਸ਼ ਹੋਇਆ ਸੀ ਜੀ ਜਾਂ ਫਿਰ ਖਾਤਿਆਂ ਦੇ ਵਿੱਚ ਹੋਇਆ ਜੀ?
ਉਹ ਜੋ ਮੌਕੇ ਤੇ ਅਸੀਂ ਜਦੋਂ ਲੋੜ ਪਊਗੀ, ਵੀਰ ਜੀ ਮੇਰੀ ਬੇਨਤੀ ਸੁਣੋ, ਇਨਕੁਆਰੀ ਲੱਗੇ, ਇਨਕੁਆਰੀ ਦੇ ਵਿੱਚ ਅਸੀਂ ਸਾਰਾ ਕੁਝ ਸਬੂਤ ਪ੍ਰੂਫ ਦੇਵਾਂਗੇ।
ਜੀ ਜੀ।
ਹਾਂਜੀ,
ਤੇ ਗੱਲ ਇਹ ਵੀ ਆਉਂਦੀ ਹੈ ਜੀ, ਬਹੁਤ ਸਾਰੇ ਤੁਸੀਂ ਗੱਲ ਇਹ ਕੀਤੀ ਸੀ ਵੀ ਮੈਂ ਇੱਕ ਭਾਈ ਇਮਾਨਦਾਰ ਪ੍ਰਧਾਨ ਆ, ਪਰ ਲੋਕ ਇਹ ਕਹਿੰਦੇ ਜੀ ਤੂੰ ਉਹ ਕਹਿੰਦੇ ਜੀ ਤੀਹ ਲੱਖ ਰੁਪਏ ਤਾਂ ਤੁਸੀਂ ਵੀ ਦਿੱਤਾ ਜੀ, ਵੀ ਤੁਸੀਂ ਵੀ ਇਹ ਕੋਈ ਚੰਗੀ ਗੱਲ ਥੋੜ੍ਹੀ, ਇਹ ਇਮਾਨਦਾਰੀ ਦੀ ਗੱਲ ਨਹੀਂ ਹੈ ਜੀ, ਵੀ ਤੁਸੀਂ ਕਿਉਂ ਫਿਰ ਤੁਸੀਂ ਕਾਬਲੀਅਤ ਦੇ ਆਧਾਰ 'ਤੇ ਪ੍ਰਧਾਨਗੀ ਹੁਣ
ਉਹਦਾ ਜਵਾਬ ਵੀ ਮੈਂ ਜਦੋਂ ਇਨਕੁਆਰੀ ਲੱਗੂ ਦੇ ਦੂੰਗਾ। ਲੇਕਿਨ ਸਵਾਲ ਇਹ ਹੁੰਦਾ ਹੈ, ਮੇਰੀ ਇਮਾਨਦਾਰੀ, ਤੁਸੀਂ ਮੰਡੀ ਦੇ ਵਿੱਚ ਗੇੜਾ ਦੇ ਜੋ ਆ ਕੇ, ਮੰਡੀ ਦੇ ਲੋਕਾਂ ਤੋਂ ਪੁੱਛ ਲਓ, ਸ਼ਹਿਰ ਦੇ ਲੋਕਾਂ ਤੋਂ, ਇੱਕ ਵੀ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਵੀ ਮੈਨੂੰ ਅਠਾਈ ਸਾਲ ਹੋ ਗਏ ਨੇ, ਅਠਾਨਵੇਂ ਚੋਂ ਪਹਿਲੀ ਵਾਰ ਕਾਉਂਸਲਰ ਬਣਿਆ ਤੇ ਪਹਿਲੀ ਟਰਮ 'ਚ ਮੈਂ ਪ੍ਰੈਜ਼ੀਡੈਂਟ ਬਣਿਆ ਤੇ ਪੰਜਵੀਂ ਟਰਮ ਮੇਰੀ ਹੈ ਇਸ ਵੇਲੇ, ਦੂਜੀ ਵਾਰ ਬਣਿਆ ਤੇ ਦੋ ਟਰਮਾਂ ਮੇਰੀ ਵਾਈਫ, ਇੱਕ ਟਰਮ ਹੁਣ ਜਿਮਨੀ ਚੋਣ ਮੇਰੀ ਵਾਈਫ ਦੀ ਥਾਂ ਤੇ ਉਹਨਾਂ ਦੀ ਡੈਥ ਹੋ ਗਈ ਸੀ, ਮੇਰੀ ਨੂੰਹ ਜਿੱਤੀ ਹੈ।
ਜੀ, ਹੂੰ।
ਮੈਂ ਮੇਰੀ ਲੋਕਪ੍ਰਿਯਤਾ ਬਹੁਤ ਹੈ, ਮੈਂ ਲੋਕਾਂ 'ਚ ਵਿਚਰਦਾ, ਮੈਂ ਸਮਾਜ ਸੇਵਾ ਮੰਨ ਕੇ ਕੰਮ ਕਰਦਾ, ਰਾਜਨੀਤੀ ਕਰਕੇ ਨਹੀਂ ਕਰਦਾ। ਤੁਸੀਂ ਮੰਡੀ ਦੇ ਵਿੱਚ ਆ ਕੇ ਲੋਕਾਂ ਨੂੰ ਪੁੱਛੋ ਵੀ ਕਰਨੈਲ ਸਿੰਘ ਪ੍ਰਧਾਨ ਨੇ ਕੋਈ ਇਹ ਪ੍ਰਧਾਨ ਬਣਨ ਤੋਂ ਜਾਂ ਐਮਸੀ ਬਣਨ ਤੋਂ ਬਾਅਦ ਕੋਈ ਕਿਸੇ ਨਾਲ ਕਿਸੇ ਤੋਂ ਕੋਈ ਪੈਸਾ ਕਿਸੇ ਵੀ ਕੰਮ ਦਾ ਲਿਆ ਹੋਵੇ, ਕੋਈ ਗਲਤ ਕੰਮ ਕਰਿਆ
ਤੁਹਾਡੇ ਪਰਿਵਾਰ ਨੂੰ ਲੋਕਾਂ ਨੇ ਜੀ ਹੁਣ ਤੱਕ ਸਿਹਰਾ ਦਿੱਤਾ ਜੀ, ਦਿੰਦੇ ਰਹੇ ਆ, ਤੇ ਤੁਹਾਨੂੰ ਅਜਿਹਾ ਕੀ ਮਜਬੂਰ ਕਰਤਾ ਜੀ, ਜਾਂ ਤੁਹਾਡੀ ਕੀ ਮਜਬੂਰੀ ਬਣ ਗਈ ਵੀ ਤੁਹਾਨੂੰ ਨਾਲ ਤੀਹ ਲੱਖ ਰੁਪਇਆ ਦੇਣਾ ਪੈ ਗਿਆ ਪ੍ਰਧਾਨ ਜੀ? ਕਿਤੇ ਦੂਜੀਆਂ ਵੀ ਜਿਹੜੀਆਂ ਸੀਗੀਆਂ ਜੀ ਜਾਂ ਉਹ ਸੀਗੀਆਂ, ਉਹਦੇ ਵਿੱਚ ਵੀ ਕੋਈ ਅਜਿਹੇ, ਕਿਉਂਕਿ ਲੋਕਾਂ ਨੇ ਤਾਂ ਸਵਾਲ ਕਰਨੇ ਆ ਜੀ, ਉਹਨਾਂ ਨੇ ਕਹਿਣਾ ਜੀ ਪਹਿਲਾਂ ਵੀ ਫਿਰ
ਉਹਦੇ ਚ ਵੀਰ ਜੀ ਇਹ ਸੀਗਾ, ਮੈਂ ਮੈਨੂੰ ਜਦੋਂ ਸਾਡੇ ਪਹਿਲੇ ਪ੍ਰਧਾਨ ਸੀ ਨਾ ਇਸ ਟਰਮ ਦੇ ਵਿੱਚ, ਉਹ ਅਸਤੀਫਾ ਦੇ ਗਏ, ਸੀਟ ਖਾਲੀ ਹੋ ਗਈ।
ਜੀ।
ਸਤਾਰਾਂ ਚੋਂ ਚੌਦਾਂ ਐਮਸੀ ਮੇਰੇ ਕੋਲੇ ਆ ਗਏ, ਮੈਨੂੰ ਕਹਿੰਦੇ ਤੁਹਾਨੂੰ ਬਣਾਉਨੇ ਆ। ਲੇਕਿਨ ਮੰਡੀ ਦੀ ਜਿਹੜੀ ਜਿਹੜੇ ਮੰਡੀ ਦੇ ਲੋਕ ਹੈ, ਮੰਡੀ ਦੇ ਲੋਕ ਚਾਹੁੰਦੇ ਸੀ ਵੀ ਜੇ ਡਿਵੈਲਪਮੈਂਟ ਸਹੀ ਹੋਊਗੀ ਤਾਂ ਕਰਨੈਲ ਕਰਾ ਸਕਦਾ।
ਹਾਂਜੀ,
ਮੈਂ ਨੌਲੇਜ ਬਹੁਤ ਰੱਖਦਾ ਸੀ, ਕੰਸਟਰਕਸ਼ਨ ਦੀ ਵੀ ਨੌਲੇਜ ਰੱਖਦਾ, ਇਹ ਵੀ ਰੱਖਦਾ, ਲੇਕਿਨ ਲੋਕਾਂ ਦੀ ਇੱਛਾ ਸੀ, ਲੋਕਾਂ ਦੀ ਇੱਛਾ ਸੀ, ਮੇਰੇ ਕੋਲੇ ਲੋਕ ਆਉਣ ਲੱਗ ਗਏ, ਮੰਡੀ ਦੇ ਲੋਕ ਆ ਕਹਿਣ ਲੱਗ ਗਏ, ਉਹਨਾਂ ਨੇ ਐਮਸੀ ਵੀ ਇਕੱਠੇ ਕਰਤੇ।
ਹੂੰ ਹੂੰ।
ਲੇਕਿਨ ਉਹ ਤਾਂ ਕੋਈ ਇਹੋ ਜਿਹੇ ਕਾਰਨ ਬਣ ਗਏ ਵੀਰ ਜੀ, ਕੋਈ ਗੱਲ ਨਹੀਂ, ਬਾਕੀ ਫਿਰ ਬੈਠ ਕੇ ਸਟੇਟਮੈਂਟ ਦਿਆਂਗੇ ਤੁਹਾਨੂੰ।
ਫਿਰ ਵੀ ਮੈਂ ਕਹਿੰਦਾ ਵੀ ਚਲੋ ਲੋਕਾਂ ਨੂੰ ਥੋੜ੍ਹੀ ਕਲੈਰਿਟੀ ਹੋ ਜਾਵੇ ਜੀ। ਸੋ ਵਿੱਚ ਹੀ ਪ੍ਰਧਾਨ ਸਾਹਿਬ ਵੀ ਫੋਨ ਕੱਟ ਗਏ ਆ। ਖੈਰ ਲੋਕ ਤਾਂ ਇਹ ਵੀ ਕਹਿ ਰਹੇ ਆ ਵੀ ਭਾਈ ਜੇ ਇਮਾਨਦਾਰ ਹੋ ਤਾਂ ਤੁਸੀਂ ਸਾਨੂੰ ਤੀਹ ਲੱਖ ਰੁਪਇਆ ਨਹੀਂ ਦੇਣਾ ਚਾਹੀਦਾ ਸੀਗਾ। ਖੈਰ ਪ੍ਰਧਾਨ ਸਾਹਿਬ ਨੇ ਨਾਲ ਵੀ ਸੀਗਾ ਉਹਨਾਂ ਦੇ ਕੋਈ ਪਿੱਛੇ, ਉਹਨਾਂ ਨੂੰ ਦੱਸ ਰਿਹਾ ਸੀ ਵੀ ਕੀ ਤੁਸੀਂ ਜਵਾਬ ਦੇਣਾ।
ਫੋਨ ਕੱਟ ਚੁੱਕੇ ਆ ਉਹ। ਪਰ ਗੱਲ ਇਹ ਆਉਂਦੀ ਹੈ ਵੀ ਪ੍ਰਧਾਨ ਸਾਹਿਬ ਹੋਰਾਂ ਦਾ ਕਹਿਣਾ ਹੈ ਵੀ ਤੀਹ ਲੱਖ ਰੁਪਏ ਜੇ ਦਿੱਤਾ, ਮੈਂ ਕਿਹਾ ਮੈਂ ਅੱਜ ਵੀ ਇਸ ਗੱਲ ਦੇ ਉੱਤੇ ਅੜਿਆ ਹੋਇਆ, ਕਿਉਂਕਿ ਸੁਖਬੀਰ ਸਿੰਘ ਮਾਈਸਰਖਾਨਾ ਹੋਰਾਂ ਨੇ ਗੱਲ ਕੀਤੀ ਹੈ। ਗੱਲ ਹੁਣ ਪ੍ਰਧਾਨ ਜੀ ਨੇ ਇੱਕ ਚੈਲੰਜ ਹੋਰ ਕਰਤਾ ਹੈ ਮਾਈਸਰਖਾਨਾ ਜੀ ਨੂੰ ਵੀ ਮਹਾਰਾਜ ਜੇ ਤੁਸੀਂ ਇਮਾਨਦਾਰ ਹੋ, ਤੁਹਾਡੀ ਪਾਰਟੀ ਕੱਟੜ ਇਮਾਨਦਾਰਾਂ ਦੀ ਆ, ਫਿਰ ਆ ਜਾਓ ਖੁੱਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਲਓ। ਲੋਕਾਂ ਤੋਂ ਕਿਉਂ ਮੂੰਹ ਛੁਪਾਉਂਦੇ ਫਿਰਦੇ ਹੋ, ਮੀਡੀਆ ਤੋਂ ਕਿਉਂ ਮੂੰਹ ਛੁਪਾਉਂਦੇ ਫਿਰਦੇ ਹੋ, ਕਿਉਂ ਤੁਸੀਂ ਇਹ ਚੀਜ਼ਾਂ ਉਹ ਕਰ ਰਹੇ ਹੋ? ਜੇ ਮੈਂ ਕੁਛ ਗਲਤ ਕੀਤਾ ਜਾਂ ਤੁਸੀਂ ਲੋਕਾਂ ਨੂੰ ਦੱਸੋ। ਸੋ ਇਹ ਗ- ਬਿਲਕੁਲ ਜੇ ਇਹ ਗੱਲ ਹੁਣ ਮੀਡੀਆ ਦੇ ਵਿੱਚ ਆਈ ਹੈ ਉੱਥੇ, ਤਾਂ ਪ੍ਰਧਾਨ ਹੋਰਾਂ ਨੇ ਤਾਂ ਗੱਲ ਇਹ ਵੀ ਕਹੀ ਸੀ ਵੀ ਮਾਈਸਰਖਾਨਾ ਹੋਰਾਂ ਨੇ ਜਾਂ ਐਮ ਐਲ ਏ ਦਾ ਕੀ ਮਤਲਬ ਬਣਦਾ ਸੀਗਾ ਹੱਥ ਚੁੱਕਣ ਦਾ, ਮਤਲਬ ਕਿ ਕਿਤੇ ਨਾ ਕਿਤੇ ਉੱਥੇ ਗੱਲ ਚਪੇੜਾਂ ਤੱਕ, ਥੱਪੜਾਂ ਤੱਕ ਨੌਬਤ ਪੁੱਜ ਗਈ। ਅਤੇ ਉਸ ਤੋਂ ਬਾਅਦ ਪ੍ਰਧਾਨ ਹੋਰਾਂ ਨੂੰ ਸ਼ਬਦ ਲੰਡੂ ਵਰਤ ਦਿੱਤਾ ਗਿਆ ਅਤੇ ਉਸ ਸ਼ਬਦ ਨੇ ਕਹਿੰਦੇ ਜੀ ਵੀ ਜਿਹੜੇ ਸਾਥੀ ਸੀਗੇ ਵੀ ਸਾਥੀਆਂ ਨੇ ਅਜਿਹਾ ਐਮ ਐਲ ਏ ਨੂੰ ਕਸੂਤਾ ਫਸਾਇਆ ਵੀ ਹੁਣ ਮੂੰਹ ਛੁਪਾਉਣਾ ਪੈ ਗਿਆ। ਖੈਰ, ਪਰ ਗੱਲ ਸਾਹਮਣੇ ਹੁਣ ਇਹ ਵੀ ਆ ਗਈ ਆ ਵੀ ਮਾਈਸਰਖਾਨਾ ਕਾਨੂੰਨਨ ਤੌਰ 'ਤੇ ਇੱਕ ਜਿਹੜਾ ਨੋਟਿਸ ਹੈ ਉਹਨਾਂ ਨੇ ਭੇਜ ਦਿੱਤਾ ਹੈ। ਅਸੀਂ ਵੀ ਕੋਸ਼ਿਸ਼ ਕੀਤੀ ਹੈ ਮਾਈਸਰਖਾਨਾ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਵੀ, ਪਰ ਨਹੀਂ ਸੰਪਰਕ ਹੋ ਪਾ ਰਿਹਾ ਐਮ ਐਲ ਏ ਸਾਹਿਬ ਦੇ ਨਾਲ। ਸੋ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਨਾ ਕਿਹਾ ਜਾਵੇ ਮੀਡੀਆ ਨੂੰ ਬਾਅਦ ਦੇ ਵਿੱਚ ਵੀ ਤੁਸੀਂ ਤਾਂ ਜੀ ਪੱਖ ਨਹੀਂ ਲੈਂਦੇ, ਤੁਸੀਂ ਤਾਂ ਸਾਡਾ ਪੱਖ ਨਹੀਂ ਲਿਆ। ਮਾਈਸਰਖਾਨਾ ਨੂੰ ਪੂਰਾ ਪੱਤਰਕਾਰ ਭਾਈਚਾਰਾ ਵੀ ਅਤੇ ਅਸੀਂ ਇਹ punjabi lok channel ਵੱਲੋਂ ਵੀ ਆਪਣੇ ਵੱਲੋਂ ਵੀ ਅਪੀਲ ਕਰਦੇ ਹਾਂ ਵੀ ਜ਼ਰੂਰ ਇਸ ਨੂੰ ਮੀਡੀਆ ਦੀ ਕਚਹਿਰੀ ਵਿੱਚ ਰੱਖੋ। ਤੁਹਾਡੇ ਮੀਡੀਆ ਦੇ ਉੱਤੇ ਇਲਜ਼ਾਮ ਜਿਹੜੇ ਹੈਗੇ ਆ ਉਹ ਖੁੱਲ੍ਹੇ ਤੌਰ 'ਤੇ ਲੱਗੇ ਆ। ਤੀਹ ਲੱਖ ਰੁਪਇਆ ਤੁਸੀਂ ਲਿਆ ਅਤੇ ਤੁਹਾਨੂੰ ਲੋਕ ਜਿਸ ਦਿਨ ਛੱਬੀ ਜਨਵਰੀ ਸੀ ਉਸ ਦਿਨ ਬਹੁਤ ਲੋਕਾਂ ਨੇ ਲੱਖ ਲੱਖ ਵਧਾਈਆਂ ਦਿੱਤੀਆਂ, ਪਰ ਪਾਰਟੀਆਂ ਨੇ ਤਾਂ ਤੀਹ ਤੀਹ ਲੱਖ ਵਧਾਈਆਂ ਕਹਿ ਕੇ ਉਸ ਨੂੰ ਵਿਅੰਗਮਈ ਤਰੀਕੇ ਦੇ ਨਾਲ ਪੇਸ਼ ਕੀਤਾ। ਇਹ ਵੀ ਕਿਹਾ ਗਿਆ ਵੀ ਭਾਈ ਐਮ ਐਲ ਏ ਸਾਹਿਬ ਝੰ ਝੰਡਾ ਝਾੜਨ ਗਏ ਸੀਗੇ, ਚੰਨ ਚਾੜ ਕੇ ਆ ਗਏ। ਸੋ ਅਜਿਹੇ ਵਿਅੰਗਾਂ ਦਾ ਜਵਾਬ ਜੇ ਹੁਣ ਮ- ਕਚਹਿਰੀ ਦੇ ਵਿੱਚ ਲੋਕਾਂ ਦੇ ਵਿੱਚ ਆ ਗਿਆ ਤਾਂ ਇਹਨੂੰ ਜ਼ਰੂਰ ਦੇਣਾ ਚਾਹੀਦਾ। ਦੂਜੇ ਪਾਸੇ ਪ੍ਰਧਾਨ ਸਾਹਿਬ ਹੋਰੀਂ ਕਹਿੰਦੇ ਵੀ ਭਾਈ ਮੈਂ ਇੱਕ ਇਮਾਨਦਾਰ ਪ੍ਰਧਾਨ ਆ, ਮੈਂ ਤੀਹ ਲੱਖ ਲੈ ਕੇ ਪ੍ਰਧਾਨਗੀ ਲਈ ਹੈ। ਸੋ ਲੋਕਾਂ ਨੇ ਇਹ ਵੀ ਕਿਹਾ ਵੀ ਜੇ ਤੁਸੀਂ ਇਮਾਨਦਾਰ ਹੋ ਫਿਰ ਤੁਹਾਨੂੰ ਤੀਹ ਲੱਖ ਨਹੀਂ ਦੇਣਾ ਚਾਹੀਦਾ ਸੀ। ਖੈਰ, ਉਹ ਕਹਿੰਦੇ ਮੈਂ ਮਜਬੂਰੀ ਜਿਹੜੀ ਹੈ ਉਹ ਫੇਰ ਬੈਠ ਕੇ ਕਿਤੇ ਦੱਸਾਂਗਾ ਅਤੇ ਇਹ ਪੰਜ ਕਰੋੜ ਤਾਂ ਨਹੀਂ ਮਿਲਦਾ ਐਮ ਐਲ ਏ ਸਾਹਿਬ ਨੂੰ, ਪਰ ਹਾਂ ਇਹਦੇ ਸਬੂਤ ਜ਼ਰੂਰ ਮਿਲ ਜਾਣਗੇ। ਤੀਹ ਲੱਖ ਜਿਹੜਾ ਦਿੱਤਾ, ਕਿਵੇਂ ਦਿੱਤਾ, ਕਿੱਥੇ ਟ੍ਰਾਂਜੈਕਸ਼ਨਾਂ ਹੋਈਆਂ, ਉਹ ਤਾਂ ਈ ਡੀ ਤੱਕ ਜਾਣ ਨੂੰ ਜਿਹੜੇ ਤਿਆਰ ਆ। ਖੈਰ, ਹੁਣ ਮਾਮਲਾ ਕਿੱਧਰ ਨੂੰ ਜਾਂਦਾ ਹੈ ਅਤੇ ਪਾਰਟੀ ਹਾਈ ਕਮਾਂਡ ਇਸ ਮਾਮਲੇ ਦੇ ਵਿੱਚ ਕਿੱਧਰ ਨੂੰ ਤੁਰਦੀ ਹੈ, ਉਹਦੇ ਉੱਤੇ ਵੀ ਹੁਣ ਨਜ਼ਰ ਬਣੀ ਰਹੇਗੀ।